ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਦੋ ਥਣਾਂ ਵਾਲੀ ਕੱਟੀ ਤੁਹਾਨੂੰ ਦਿਖਾਉਣੀ ਆ। ਅਜੇ ਕੱਟੀ ਆ ਇਹ ਵੀ, ਤੇ ਦੋ ਹੀ ਥਣ ਆ ਬਸ ਇਹਦੇ, ਨੀਲੀ ਰਾਵੀ ਦੀ ਕੱਟੀ ਆ ਜਿਹੜੀ, ਤੇ ਦੋ ਥਣਾਂ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਵੀ ਜੀ।
ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਵੀ ਵੇਚ ਗਿਆ, ਪਰਸੋਂ ਵਾਲਾ ਵੇਚ ਗਿਆ ਸੀ ਤੇ ਰਾਤੀ ਫੇਰ ਚਾਰ ਮੱਝਾਂ ਆਈਆਂ, ਤੁਹਾਨੂੰ ਫੋਨ ਕੀਤਾ ਸੀ।
ਹਾਂਜੀ, ਹਾਂਜੀ।
ਤੇ ਇੱਕੇ ਘਰ ਵਾਲੇ ਵੀਰ ਭਰਾ ਨੇ ਆਪਾਂ ਚਾਰ ਮੱਝਾਂ ਲੈ ਗਏ।
ਠੀਕ ਹੈ, ਉਦੋਂ ਤੁਸੀਂ ਕਹਿੰਦੇ ਸੀ ਨਾ ਅੱਜ ਸੱਤ ਪਾਉਣੀਆਂ ਵਾ।
ਸੱਤ ਪਾਉਣੀਆਂ।
ਤੇ ਤਿੰਨ ਹੀ ਰਹਿ ਗਈਆਂ ਹੁਣ।
ਤਿੰਨ ਹੀ ਰਹਿ ਗਈਆਂ ਵੀ ਜੀ। ਸ਼ਾਮੀ ਤੁਹਾਡੇ ਨਾਲ ਗੱਲ ਹੋਣ ਡਈ, ਜਦੋਂ ਤੁਸੀਂ ਫੋਨ ਲਾਉਣ ਡੇ, ਉਦੋਂ ਆਪਣੇ ਸੌਦੇ ਹੋਣ ਡੇ ਸੀ ਚਵਾਂ ਮੱਝਾਂ ਦੇ।
ਠੀਕ ਠੀਕ ਹੈ।
ਹਾਂਜੀ।
ਤੇ ਦੂਰੋਂ ਹੀ ਆਏ ਸੀ ਨਾ ਉਹ ਵੀ?
ਆ ਦੂਰੋਂ ਆਏ।
ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9945494925।
ਠੀਕ ਹੈ।
ਹਾਂਜੀ, ਹਾਂਜੀ ਜੀ।
ਤੇ ਅੱਜ ਇੱਕ ਅਲੱਗ ਜਿਹੀ ਚੀਜ਼ ਹੀ ਲੱਭ ਲਿਆਂਦੀ ਫਿਰ।
ਅੱਜ ਵੈਰਾਈਟੀ ਉਹ ਅੱਜ ਲੱਭ ਕੇ ਲਿਆਂਦੀ ਜਿਹੜੀ ਕਿਸੇ ਨੇ ਅਜੇ ਵੇਖੀ ਨਾ ਹੋਊਗੀ।
ਦੋ ਥਣਾਂ ਵਾਲੀ ਨੀਲੀ ਰਾਵੀ ਕੱਟੀ।
ਨੀਲੀ ਰਾਵੀ, ਸਹੀ ਗੱਲ ਹੈ ਜੀ।
ਠੀਕ ਹੈ।
ਹਾਂਜੀ।
ਤੇ ਅਜੇ ਖੀਰੀਆਂ ਦੋਂਦੀਆਂ ਚ ਹੀ ਆ, ਹਨਾ?
ਹਾਂ, ਖੀਰੀਓਂ ਅਜੇ ਦੋਂਦੀ ਹੋਣ ਡਈ ਆ।
ਹੋਣ ਡਈ ਆ ਅਜੇ, ਹਨਾ? ਆਹ ਦੇਖ ਸਕਦੇ ਜੇ, ਬੜੀ ਪਿਆਰੀ ਜਿਹੀ ਕੱਟੀ ਆ। ਦੰਦ ਇਹਦੇ ਦਿਖਾ ਹੀ ਦਿਓ ਇੱਕ ਵਾਰੀ। ਤੇ ਥਣ ਵੀ ਤੁਹਾਨੂੰ ਦਿਖਾ ਦਿੰਨੇ ਆ ਫਿਰ। ਆਹ ਦੇਖ ਸਕਦੇ ਜੇ, ਅਜੇ ਦੋ ਦੰਦ ਇਹਨੇ ਪੁੱਟੇ ਹੀ ਆ, ਅਜੇ ਖੀਰੀ ਤੋਂ ਦੋਂਦੀ ਹੋਣ ਹੀ ਡਈ ਆ। ਠੀਕ ਹੈ ਜੀ। ਤੇ ਥਣ ਵੀ ਇਹਦੇ ਦਿਖਾ ਦਈਏ।
ਥਣ ਦਿਖਾ ਦਿਓ ਵੀਰ ਜੀ।
ਦੋ ਹੀ ਥਣ ਆ, ਕੋਈ ਛਾਂਗ ਨਹੀਂ ਹੈ, ਕੋਈ ਕੁਛ ਨਹੀਂ ਹੈ। ਆਹ ਦੇਖ ਸਕਦੇ ਜੀ, ਸਿਰਫ ਦੋ ਹੀ ਥਣ ਆ, ਕੋਈ ਲਾਗੇ ਛਾਂਗ ਨਹੀਂ ਆ। ਇੱਕ ਵਾਰੀ ਫਿਰ ਤੋਂ ਇੱਧਰ ਨੂੰ ਕਰਿਓ ਚੰਗੀ। ਚਲੋ ਇੱਥੇ ਰਹਿਣ ਦੇ, ਇੱਥੋਂ ਦਿਖਾ ਦਈਏ ਆਪਾਂ। ਇੱਧਰ ਨੂੰ ਕਰ ਦਿਓ ਚੰਗੀ ਤਰ੍ਹਾਂ ਜਿਹੜਾ ਦਿਖਾ ਦਈਏ। ਆਹ ਦੇਖ ਸਕਦੇ ਜੀ, ਕੋਈ ਲਾਗੇ ਛਾਂਗ ਨਹੀਂ, ਸਿਰਫ ਦੋ ਹੀ ਥਣ ਆ। ਤੋਰ ਦਿਓ ਇੱਕ ਵਾਰੀ ਫਿਰ ਇਹਨੂੰ। ਜਿਹੜੇ ਵੀ ਸ਼ੌਕੀਨ ਆ ਦੋ ਥਣਾਂ ਵਾਲੀ ਕੱਟੀ ਦੀ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਇਹਦਾ। ਅੱਜ ਲੈ ਆਓ ਜੀ। ਤੇ ਬਾਕੀ ਨੀਲੀ ਦੀ ਕੱਟੀ ਆ, ਬੜੀ ਅਲੱਗ ਜਿਹੀ ਚੀਜ਼ ਹੀ ਆ ਜਿਹੜੀ ਇਹ।
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ, ਅਕਸਰ ਸਾਨੂੰ ਵੀ ਕਈ ਵਾਰੀ ਫੋਨ ਆਉਂਦੇ ਰਹਿੰਦੇ ਵੀਰਾਂ ਦੇ, ਕੋਈ ਦੋ ਥਣਾ ਵਾਲੀ ਕੱਟੀ ਹੋਵੇ ਜਾਂ ਮੱਝ ਹੋਵੇ, ਤੇ ਅੱਜ ਆ ਤੁਸੀਂ ਦੇਖ ਸਕਦੇ ਜੇ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਇਹਨੂੰ ਬਣੀ ਨੂੰ ਵੀ ਅੱਜ ਮੈਂ 15-20 ਦਿਨ ਹੋ ਗਏ, ਆਪਣੇ ਕੋਲ ਵੀਡੀਓ ਪਈ ਆ।
ਅੱਛਾ, ਵੀਡੀਓ ਬਣਾਈ ਪ੍ਰੋਪਰ?
ਹਾਂ, ਵੀਡੀਓ ਬਣਾਈ ਘਰ ਵਾਲਿਆਂ ਨੇ, ਆਪਾਂ ਸੈਂਡ ਕਰਾਈ ਆ।
ਅੱਛਾ।
ਜੇ ਕਿਸੇ ਵੀਰ ਭਰਾ ਨੇ ਲੈਣੀ, ਆਪਾਂ ਪਹਿਲਾਂ ਉਹਨੂੰ ਵੀਡੀਓ ਪਾਵਾਂ, ਫਿਰ ਭਾਵੇਂ ਸੌਦਾ ਕਰ ਲਏ।
ਅੱਛਾ।
ਹਾਂਜੀ।
ਠੀਕ ਆ।
ਇਹਦਾ ਹਰਪ੍ਰੀਤ ਜਿਹੜਾ ਆਪਾਂ ਮੁੱਲ ਆ, ਉਹ ਆਪਾਂ ਫੋਨ ਤੇ ਕਰਾਂਗੇ।
ਅੱਛਾ।
ਹਾਂਜੀ।
ਜਾਇਜ਼ ਹੀ ਰੱਖਣਾ ਵਾ?
ਜਾਇਜ਼ ਹੀ ਰੱਖਣਾ ਹਰਪ੍ਰੀਤ ਜੀ, ਘਰ ਵਾਲਿਆਂ ਨੂੰ ਮਜਬੂਰੀ ਪੈ ਗਈ, ਨਹੀਂ ਤਾਂ ਝੋਟੀ ਵੇਚਣੀ ਨਹੀਂ।
ਠੀਕ ਆ।
ਹਾਂ, ਮਜਬੂਰੀ ਵਾਲਿਆਂ ਨੂੰ ਪੈ ਗਈ, ਫਿਰ ਐਮਰਜੈਂਸੀ ਨਾਲ ਝੋਟੀ ਫਿਰ ਵੇਚਣੀ ਪਈ ਇਹਨਾਂ ਨੂੰ।
ਠੀਕ ਹੈ। ਹਾਂਜੀ। ਤੇ ਬਾਕੀ ਮੁੱਲ ਇਹਦਾ ਛੋਟਾ ਜਿਹਾ ਹੀ ਆ ਉਤਰਾ।
ਛੋਟਾ ਜਿਹਾ ਹੋ ਗਿਆ।
ਚਲੋ, ਝੋਟੀ ਦੇ ਹਿਸਾਬ ਨਾਲ ਹਨਾ। ਹਾਂ। ਤੇ ਬਾਕੀ ਕੋਈ ਵੀਰ ਜਿਹਦੇ ਕੋਈ ਪਸੰਦ ਹੈ, ਇੱਕ ਵਾਰੀ ਫੋਨ ਲਾਵੇ ਜ਼ਰੂਰ, ਕੋਈ ਪਤਾ ਨਹੀਂ ਕਿੱਥੇ ਹੋ ਜਾਣੀ ਆ।
ਕਿੱਥੇ ਹੋ ਜਾਣੀ ਹਰਪ੍ਰੀਤ ਜੀ।
ਤੇ ਹੁਣ ਆਹ ਮੱਝ ਆ ਜਿਹੜੀ?
ਇਹ ਹਰਪ੍ਰੀਤ ਜੀ ਸੂਈ ਨੂੰ ਅੱਜ 22-23 ਦਿਨ ਹੋ ਗਏ ਤੇ ਇਹਦਾ ਬੱਚਾ ਗਿਆ ਮਰ।
ਅੱਛਾ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਹਰਪ੍ਰੀਤ ਇਸ ਟਾਈਮ ਜਿਹੜਾ ਸਹੀ ਮਾਇਨੇ ਤੇ ਮਿਲ ਲੈਣਾ ਦੁੱਧ 10 ਕਿਲੋ ਮਿਲ ਜਾਣਾ ਸਾਡੇ ਕੋਲ, 8 ਕਿਲੋ ਜਿੱਦਾਂ ਮਰਜ਼ੀ ਵੀਰ ਭਰਾ ਚੋ ਕੇ ਲੈ ਜੇ।
ਪੱਕਾ ਦੁੱਧ ਜਿਹੜਾ ਹੈਗਾ ਵਾ।
8 ਕਿਲੋ ਹਰਪ੍ਰੀਤ, ਹੈਗੀ ਵੱਡੀ, 12-13 ਕਿਲੋ ਦੁੱਧ ਫੇਰ ਕਰ ਜਾਣਾ ਇਹਨਾਂ।
ਹਾਂਜੀ ਹਾਂਜੀ।
ਹਾਂਜੀ।
ਤੇ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਇਹ ਆ ਵੀ ਥੋੜਾ ਡਰਦੀ ਡਰਦੀ ਆ। ਬਾਕੀ ਇਹ ਵੀ ਦੁੱਧ ਤੁਸੀਂ ਆਪਣਾ ਦੋ ਟਾਈਮ ਚਵਾਈ ਕਰਾ ਕੇ ਖੜਨਾ ਵਾ। ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਸਾਡੀ।
ਵੱਡੀ ਹਰਪ੍ਰੀਤ ਜੀ ਝੋਟੀ ਆ।
ਥੋੜਾ ਡਰਦੀ ਡਰਦੀ ਜੀ ਆ। ਕਈ ਵਾਰੀ ਪਸ਼ੂ ਜਦੋਂ ਨਵੀਂ ਜਗ੍ਹਾ ਤੇ ਆਉਂਦਾ ਵਾ, ਅਕਸਰ ਡਰ ਜਾਂਦੀਆਂ ਵਾ। ਬੰਦ ਵੀਰ ਜੀ, ਇੱਥੇ ਬੰਦ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਬੋਡੀ weight ਵੀ ਚੰਗਾ ਵਾ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਵਾ।
ਇੱਕ ਰੰਗ ਹਰਪ੍ਰੀਤ ਜੀ ਕਾਲੀ ਹੈ।
ਠੀਕ ਆ।
ਇਹ ਉਧਰੋਂ ਮੰਨ ਲਓ ਵੀ ਹਰਪ੍ਰੀਤ ਜੀ ਪਹਿਲੇ ਸੂਈ ਉਧਰੋਂ ਝੋਟੀ ਆਈ ਸੀ।
ਠੀਕ ਆ।
ਹੁਣ ਐਤਕੀ ਤੀਸਰਾ ਸੂਆ ਸੂਈ ਹੈ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਤਾਂ ਬੱਚਾ ਆਂਦਾ ਫੇਰ ਤੇ ਹੈਗੀ 80-85 ਹਜ਼ਾਰ ਦੀ।
ਹਾਂਜੀ।
ਹੁਣ 70 ਦੀ ਦੇ ਦਈਏ।
70,000 ਦੀ। ਕਿ ਕਰ ਦੋਗੇ ਵਿੱਚ ਮਾਣ ਤਾਨ?
ਹਰਪ੍ਰੀਤ ਹਾਂ ਨਾ ਜਿਹੜੀ ਹੋਣੀ 60,000 ਦੀ ਹੋਣੀ ਹੈ।
ਅੱਛਾ, 60,000 ਦੀ।
60,000।
ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ 8 ਕਿਲੋ ਹਰਪ੍ਰੀਤ ਜੀ ਮਿਲੇਗਾ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋ।
ਪੱਕਾ ਦੁੱਧ ਹੈਗਾ ਵਾ।
ਤੇ ਇਹ ਵੀ ਜੀ ਜੂ ਜਦੋਂ ਮੱਝ ਦਾ ਲੱਗ ਗਿਆ ਦੁੱਧ 10-11 ਕਿਲੋ ਫੇਰ ਕਰ ਜੂਗੀ।
ਠੀਕ ਹੈ ਜੀ।
ਹੈਗੀ ਤਾਜੀ, ਆਪਣਾ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ।
ਠੀਕ ਆ। ਤੇ ਹੁਣ ਆਹ ਬੱਚੇ ਵਾਲੀ ਮੱਝ ਆ ਗਈ।
ਹਾਂ।
ਇਹਦੇ ਮਗਰ ਕੱਟੀ ਜੇ?
ਕੱਟੀ ਹਰਪ੍ਰੀਤ ਜੀ ਦੇ ਮਗਰ।
ਠੀਕ ਹੈ। ਤੇ ਉਹ ਮੱਝ ਦੀ ਪਹੁੰਚ ਵਿੱਚ ਹੀ ਆ?
ਹਾਂ, ਪਹੁੰਚ ਵਿੱਚ ਹੈ ਜੀ।
ਉਹਦੀ ਜਿਹੜੀ ਪਹੁੰਚ ਵਿੱਚ ਹੀ ਆ 100 ਕਿਲੋਮੀਟਰ ਤੱਕ, ਤੇ ਪਹੁੰਚ ਇਹਦੀ ਵੀ ਵਿੱਚ ਹੀ ਹੋਣੀ ਹੈ।
ਪਹੁੰਚ ਵਿੱਚ। ਹਾਂਜੀ, ਹਾਂਜੀ।
ਤੇ
ਇਹਨੂੰ ਹਰਪ੍ਰੀਤ ਸੂਈ ਨੂੰ ਅੱਜ 9-10 ਦਿਨ ਹੋ ਗਏ ਆ।
ਠੀਕ ਆ।
ਜਿਹੜਾ ਸਹੀ ਮਾਇਨੇ ਦੇ ਦੁੱਧ ਮਿਲਣਾ 10 ਕਿਲੋ ਤਿਆਰ ਜੀ।
ਤਿਆਰ ਜਿਹੜਾ।
ਤਿਆਰ 10 ਕਿਲੋ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ 11-12 ਕਿਲੋ ਚਵਾ ਜੂ ਜਦੋਂ ਮੈਲਾ ਮੂਲਾ ਮਾਰਿਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਜਿਹੜਾ ਕੋਈ ਵੀਰ ਨਹੀਂ ਦੋ ਟਾਈਮ ਚਵਾਈ ਕਰਾ ਕੇ ਖੜਦਾ, ਉਹਦੀ ਜ਼ਿੰਮੇਵਾਰੀ ਹੈ, ਜਾ ਕੇ ਦੁੱਧ ਵਧਾ ਲੇ, ਘਟਾ ਲੇ, ਕਿਉਂਕਿ ਅਸੀਂ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਕਰਦੇ ਹਾਂ, ਆਪਣੀ ਇੱਥੋਂ ਹੀ ਦੋ ਟਾਈਮ ਚੋ ਕੇ ਖੜੋ। ਕਿਤੇ ਵੀ ਲੈਣੀ ਹੈ, ਜ਼ਰੂਰੀ ਨਹੀਂ ਇੱਥੋਂ ਹੀ, ਕਿਤੋਂ ਵੀ, ਕਿਸੇ ਵੀ ਵੀਡੀਓ ਤੋਂ, ਜਿੱਥੋਂ ਮਰਜ਼ੀ ਵੀ ਲੈਣੀ ਆ, ਆਪਣੀ ਦੋ ਟਾਈਮ ਚੋ ਕੇ ਲਿਆ ਕਰੋ, ਜਾਂ ਵੀਡੀਓ ਕਾਲ ਤੇ ਜਾਂ ਆਣ ਕੇ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇਹਦਾ 80 85 ਜੋ ਮਰਜ਼ੀ ਕਰੀ ਜਾਈਏ।
ਹਾਂਜੀ।
ਇਹ ਵੀ ਹਾਂ ਨਾ 70,000 ਦੀ ਹੋਊਗੀ।
70,000 ਦੀ। ਤੇ ਪਹੁੰਚ ਵਿੱਚ ਹੀ।
70,000 ਦੀ। ਹਾਂ, ਪਹੁੰਚ ਰੁਪਏ ਵਿੱਚ ਹੀ।
ਬਾਕੀ ਇਹ ਆ ਵੀ ਕੱਦ ਕਾਠ ਇਹਦਾ ਵੀ ਚੰਗਾ ਵਾ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ, ਸਾਰੀ ਹਰਪ੍ਰੀਤ ਚੰਗੀ ਹੈ ਵੀ
ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ, ਬਾਕੀ ਖੜੇ ਕੋਈ ਸਾਂਭ ਵਾਲਾ ਤੇ ਦੁੱਧ ਇਹਨਾਂ ਚੰਗਾ ਕੱਢੀ ਜਾਣਾ ਵਾ।
ਸਾਂਭ ਵਾਲਾ ਇਹ ਹਾਂ,
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਇਹੋ ਹਰਪ੍ਰੀਤ ਜੀ ਬੇਨਤੀ ਹੈ, ਇੱਥੇ ਆਓ, ਆਪਣੇ ਪਾਸ ਕਰਕੇ ਖੜੋ।
ਠੀਕ ਹੈ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖੋ ਜੀ।
ਹਾਂਜੀ ਹਾਂਜੀ।